ਸਰਦਾਰ ਸਾਹਿਬ ਸਾਡੇ ਨਾਲ ਇੱਥੇ ਕੁਝ ਗੱਲ ਕਰਦੇ ਪਏ ਸੀ ਉੱਪਰ ਵੀ, ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਨਾ। ਇਹ ਝੀਲ ਦੇ ਉੱਤੇ ਜਿਹੜੇ ਲੋਕ ਆ ਕੇ ਇਸ ਝੀਲ ਦੇ ਉੱਤੇ ਜਿਹੜੇ ਪੰਛੀਆਂ ਨੂੰ ਦੇਖਦੇ ਤਾਂ ਲੁਤਫ ਉਠਾਉਂਦੇ ਨੇ, ਤਾਂ ਇੱਥੇ ਛੋਟੇ ਛੋਟੇ ਬੱਚੇ ਵੀ ਸਪੈਸ਼ਲ ਜਿਹੜਾ ਇੱਥੇ ਆਪਣੇ ਪੇਰੈਂਟਸ ਨਾਲ ਆਉਂਦੇ ਨੇ। ਤਾਂ ਸਰਦਾਰ ਸਾਹਿਬ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਪਹਿਲਾਂ ਤਾਂ ਖਬਰ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਤਾਂ ਕੀ ਨਾਮ ਹੈ ਆਪਣਾ ਜੀ?
ਇੰਦਰਪਾਲ ਸਿੰਘ।
ਤਾਂ ਉਹ ਆ ਝੀਲ ਤੇ ਪਹੁੰਚੇ ਹੋ, ਇੱਥੇ ਸੈਂਕੜੇ ਕਿਸਮਾਂ ਦੇ ਜਿਹੜੇ ਇੱਥੇ ਪੰਛੀ ਪਹੁੰਚੇ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਜਿਹੜੇ ਪਹੁੰਚੇ ਆ, ਤਾਂ ਤੁਸੀਂ ਇਸ ਝੀਲ ਤੇ ਆਏ ਹੋ ਤਾਂ ਕਿਸ ਤਰ੍ਹਾਂ ਦਾ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਿਆ?
ਦੇਖੋ, ਮੈਂ ਇੱਥੇ ਲਗਭਗ 6-7 ਸਾਲ ਪਹਿਲਾਂ ਵੀ ਆਇਆ ਸੀ, ਪਰ ਮੈਨੂੰ ਥੋੜ੍ਹੀ ਜਿਹੀ ਨਿਰਾਸ਼ਾ ਵੀ ਹੋਈ ਹੈ। ਨਿਰਾਸ਼ਾ ਇਸ ਗੱਲੋਂ ਹੋਈ ਹੈ ਵੀ ਜਿਹੜੇ ਪੰਛੀ ਨੇ ਉਹ ਮੈਂ ਕਾਫੀ ਨਜ਼ਦੀਕ ਤੋਂ ਤੇ ਵੱਡੀ ਗਿਣਤੀ ਦੇਖਦਾ ਸੀ। ਜਾਂ ਤਾਂ ਇਹ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਡਰ ਪੈ ਗਿਆ ਹੁੰਦਾ ਪੰਛੀਆਂ ਨੂੰ, ਜਾਂ ਕਿਤੇ ਆਉਣ ਵਾਲੇ ਕਿਸੇ ਜਿਹੜੇ ਜਿੰਨੇ ਵੀ ਸੈਲਾਨੀ ਨੇ, ਵੀ ਉਹ ਪੰਛੀ ਇੰਨੀ ਵੱਡੀ ਗਿਣਤੀ ਦੇ ਵਿੱਚ ਨੇੜਿਓਂ ਵੇਖਣ ਵਾਲਾ ਜਿਹੜਾ ਸਮਾਂ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹ ਘਟਿਆ ਹੋਇਆ। ਤੇ ਹੋ ਸਕਦਾ ਵੀ ਮੈਂ ਇਹ ਗੱਲ ਜਿਹੜੀ ਆ ਐਡਵਾਂਸ ਕਹਿੰਦਾ ਹੋਵਾਂ ਤੇ ਅਗਲੇ ਜਿਹੜੇ ਕੁਝ ਮਹੀਨਿਆਂ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਹੋਰ ਵਧੇਗੀ। ਤੇ ਮੈਂ ਤਾਂ ਜਦੋਂ ਪੰਛੀਆਂ ਨੂੰ ਉੜਦੇ ਵੇਖਿਆ ਤੇ ਉਹ ਜਿਸ ਤਰ੍ਹਾਂ ਤਾੜੀਆਂ ਵੱਜਦੀਆਂ ਹੁੰਦੀਆਂ ਨੇ, ਉਹਨਾਂ ਦੇ ਖੰਭਾਂ ਦੀ ਜਿਹੜੀ ਆ ਆਵਾਜ਼ ਸੁਣ ਕੇ ਹੀ ਜਿਹੜਾ ਕਿਆ ਬਾਤ ਹੈ, ਉਹ ਜਿਹੜੀ ਆਵਾਜ਼ ਆ ਉਹ ਮਨ ਨੂੰ ਬੜਾ ਸਕੂਨ ਦਿੰਦੀ ਹੈ।
ਉਹ ਟਕ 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 ਕਰਦੀ ਆਵਾਜ਼ ਆਉਂਦੀ
ਤੇ
ਐਨਵਾਇਰਮੈਂਟ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਹੈ?
ਦੇਖੋ, ਐਨਵਾਇਰਮੈਂਟ ਜਿਹੜਾ ਤੁਸੀਂ ਵਾਤਾਵਰਣ ਦੀ ਗੱਲ ਕਰਦੇ ਹੋ ਤੇ ਇਹ ਵੈਸੇ ਵੀ ਕਈ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਜਿਹੜਾ ਸਾਡਾ ਰੱਖ ਹੈ, ਇਹ ਬਹੁਤ ਵਧੀਆ ਉਪਰਾਲਾ ਅੱਗੇ ਨਾਲੋਂ ਜਿਹੜਾ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉੱਦਮ ਜਿਹੜਾ ਮੈਨੂੰ ਲੱਗਿਆ ਵੀ ਪਿਛਲੀ ਵਾਰ ਜਦੋਂ ਮੈਂ ਆਇਆ ਤਾਂ ਮੈਨੂੰ ਹਰੀਕੇ ਪੱਤਣ ਦੇ ਪਰਲੇ ਪਾਸੇ ਜਾ ਕੇ ਪਰਮਿਸ਼ਨ ਲੈਣੀ ਪਈ ਉਦੋਂ, ਤੇ ਇੱਥੇ ਹੁਣ ਇੱਕ ਜਿਹੜੀ ਵੱਡੀ ਗੱਲ ਹੋਈ ਆ ਕਿ ਸੈਲਾਨੀਆਂ
ਇੱਥੇ ਪੰਛੀ ਪਹੁੰਚੇ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਜਿਹੜੇ ਪਹੁੰਚੇ ਆ, ਤਾਂ ਤੁਸੀਂ ਇਸ ਝੀਲ ਤੇ ਆਏ ਹੋ ਤਾਂ ਕਿਸ ਤਰ੍ਹਾਂ ਦਾ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਿਆ?
ਦੇਖੋ, ਮੈਂ ਇੱਥੇ ਲਗਭਗ 6-7 ਸਾਲ ਪਹਿਲਾਂ ਵੀ ਆਇਆ ਸੀ, ਪਰ ਮੈਨੂੰ ਥੋੜ੍ਹੀ ਜਿਹੀ ਨਿਰਾਸ਼ਾ ਵੀ ਹੋਈ ਹੈ। ਨਿਰਾਸ਼ਾ ਇਸ ਗੱਲੋਂ ਹੋਈ ਹੈ ਵੀ ਜਿਹੜੇ ਪੰਛੀ ਨੇ ਉਹ ਮੈਂ ਕਾਫੀ ਨਜ਼ਦੀਕ ਤੋਂ ਤੇ ਵੱਡੀ ਗਿਣਤੀ ਦੇਖਦਾ ਸੀ। ਜਾਂ ਤਾਂ ਇਹ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਡਰ ਪੈ ਗਿਆ ਹੁੰਦਾ ਪੰਛੀਆਂ ਨੂੰ, ਜਾਂ ਕਿਤੇ ਆਉਣ ਵਾਲੇ ਕਿਸੇ ਜਿਹੜੇ ਜਿੰਨੇ ਵੀ ਸੈਲਾਨੀ ਨੇ, ਵੀ ਉਹ ਪੰਛੀ ਇੰਨੀ ਵੱਡੀ ਗਿਣਤੀ ਦੇ ਵਿੱਚ ਨੇੜਿਓਂ ਵੇਖਣ ਵਾਲਾ ਜਿਹੜਾ ਸਮਾਂ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹ ਘਟਿਆ ਹੋਇਆ। ਤੇ ਹੋ ਸਕਦਾ ਵੀ ਮੈਂ ਇਹ ਗੱਲ ਜਿਹੜੀ ਆ ਐਡਵਾਂਸ ਕਹਿੰਦਾ ਹੋਵਾਂ ਤੇ ਅਗਲੇ ਜਿਹੜੇ ਕੁਝ ਮਹੀਨਿਆਂ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਹੋਰ ਵਧੇਗੀ। ਤੇ ਮੈਂ ਤਾਂ ਜਦੋਂ ਪੰਛੀਆਂ ਨੂੰ ਉੜਦੇ ਵੇਖਿਆ ਤੇ ਉਹ ਜਿਸ ਤਰ੍ਹਾਂ ਤਾੜੀਆਂ ਵੱਜਦੀਆਂ ਹੁੰਦੀਆਂ ਨੇ, ਉਹਨਾਂ ਦੇ ਖੰਭਾਂ ਦੀ ਜਿਹੜੀ ਆ ਆਵਾਜ਼ ਸੁਣ ਕੇ ਹੀ ਜਿਹੜਾ ਕਿਆ ਬਾਤ ਹੈ, ਉਹ ਜਿਹੜੀ ਆਵਾਜ਼ ਆ ਉਹ ਮਨ ਨੂੰ ਬੜਾ ਸਕੂਨ ਦਿੰਦੀ ਹੈ।
ਉਹ ਟਕ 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 ਕਰਦੀ ਆਵਾਜ਼ ਆਉਂਦੀ ਹੈ।
ਤੇ
ਐਨਵਾਇਰਮੈਂਟ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਹੈ?
ਦੇਖੋ, ਐਨਵਾਇਰਮੈਂਟ ਜਿਹੜਾ ਤੁਸੀਂ ਵਾਤਾਵਰਣ ਦੀ ਗੱਲ ਕਰਦੇ ਹੋ ਤੇ ਇਹ ਵੈਸੇ ਵੀ ਕਈ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਜਿਹੜਾ ਸਾਡਾ ਰੱਖ ਹੈ, ਇਹ ਬਹੁਤ ਵਧੀਆ ਉਪਰਾਲਾ ਅੱਗੇ ਨਾਲੋਂ ਜਿਹੜਾ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉੱਦਮ ਜਿਹੜਾ ਮੈਨੂੰ ਲੱਗਿਆ ਵੀ ਪਿਛਲੀ ਵਾਰ ਜਦੋਂ ਮੈਂ ਆਇਆ ਤਾਂ ਮੈਨੂੰ ਹਰੀਕੇ ਪੱਤਣ ਦੇ ਪਰਲੇ ਪਾਸੇ ਜਾ ਕੇ ਪਰਮਿਸ਼ਨ ਲੈਣੀ ਪਈ ਉਦੋਂ, ਤੇ ਇੱਥੇ ਹੁਣ ਇੱਕ ਜਿਹੜੀ ਵੱਡੀ ਗੱਲ ਹੋਈ ਆ ਕਿ ਸੈਲਾਨੀਆਂ ਨੂੰ ਬਹੁਤਾ ਉੱਦਮ ਨਹੀਂ ਕਰਨਾ ਪੈਂਦਾ। ਇੱਥੇ ਹੀ ਜਦੋਂ ਆਪਾਂ ਦਾਖਲ ਹੁੰਦੇ ਆ, ਐਂਟਰ ਹੁੰਦੇ ਆ, ਤਾਂ ਬਾਹਰ ਹੀ ਗੇਟ ਦੇ ਨਾਲ ਇੱਕ ਜਿਹੜਾ ਉਹ ਰਿਸੈਪਸ਼ਨ ਕਾਊਂਟਰ ਬਣਾਤਾ ਗਿਆ ਤੇ ਉਹਦੇ ਨਾਲ ਦੂਸਰੇ ਪਾਸੇ ਜਾ ਕੇ ਵੀ ਇੱਕ ਪ੍ਰਵਾਨਗੀ ਲੈਣ ਵਾਲੀ ਗੱਲ ਜਿਹੜੀ ਉਹ ਖਤਮ ਹੋ ਗਈ ਆ। ਉਹ ਤਾਂ ਬਹੁਤ ਮੈਨੂੰ ਜਿਹੜਾ ਵਧੀਆ ਕਦਮ ਲੱਗਿਆ।
ਬਿਲਕੁਲ, ਤੁਸੀਂ ਪੈਦਲ ਚੱਲ ਕੇ ਆਏ ਹੋ ਕਿ ਜਾਂ ਈ ਰਿਕਸ਼ੇ ਦਾ ਪ੍ਰਬੰਧ ਇੱਥੇ ਹੈ ਤੇ ਸਾਈਕਲ ਵੀ ਹੈ ਕਿਤੇ, ਤੇ ਸਾਈਕਲਿੰਗ ਕਰਕੇ ਕਿ ਪੈਦਲ ਆਏ ਹੋ?
ਨਹੀਂ, ਪੈਦਲ ਆਇਆ ਜੀ, ਇਹ ਕੁਝ ਕਿਲੋਮੀਟਰ ਅੰਦਰ ਆਉਣਾ ਪੈਂਦਾ ਪੈਦਲ। ਚੰਗਾ ਹੋਵੇ ਵੀ ਜੇ ਇੱਥੇ ਈ ਰਿਕਸ਼ਾ ਹੋ ਜਾਵੇ। ਈ ਰਿਕਸ਼ਾ ਦੇਖੋ ਵਾਤਾਵਰਣ ਦੇ ਨਾਲ ਵੈਸੇ ਹੀ ਉਹ ਸਾਥ ਦਿੰਦਾ ਆ, ਤੇ ਇੰਨੀ ਦੂਰ ਕਿਸੇ ਬਜ਼ੁਰਗ ਦਾ ਆਉਣਾ ਉਹ ਔਖਾ। ਮੇਰੇ ਨਾਲ ਬਿਰਧ ਮਾਤਾ ਜੀ ਆਏ ਨੇ, ਬੜਾ ਔਖਾ ਇੱਥੇ ਤੱਕ ਪਹੁੰਚੇ ਨੇ, ਤੇ ਮੈਨੂੰ ਲੱਗਦਾ ਜਿਹੜੇ ਵੱਡੀ ਉਮਰ ਦੇ ਬੰਦੇ ਨੇ ਉਹਨਾਂ ਲਈ ਈ ਰਿਕਸ਼ਾ ਪ੍ਰਬੰਧ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਜਿਹੜੇ ਨੌਜਵਾਨ ਨੇ ਉਹ ਤੁਰ ਕੇ ਆਉਂਦੇ ਨੇ, ਹਨਾ, ਸਿਹਤ ਵਰਧਕ ਵੀ ਹੈ, ਪਰ ਬਜ਼ੁਰਗਾਂ ਲਈ ਮੈਨੂੰ ਲੱਗਦਾ ਵੀ ਇੰਨੀ ਦੂਰ ਤੱਕ ਆਉਣਾ, ਕਈ ਕਿਲੋਮੀਟਰ ਅੰਦਰ ਤੱਕ ਆਉਣਾ
ਬਿਲਕੁਲ ਥੋੜਾ ਔਖਾ ਹੋ ਜਾਂਦਾ, ਪਰ ਈ ਰਿਕਸ਼ੇ ਦਾ ਇੱਥੇ ਪ੍ਰਬੰਧ ਸੀਗਾ ਤਾਂ ਸ਼ਾਇਦ ਇਸ ਕਰਕੇ ਵੀ ਹੋ ਸਕਦਾ ਵੀ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਵੀ ਪੰਛੀਆਂ ਦਾ ਜਿਹੜਾ ਆਉਣਾ ਜਾਣਾ ਹੁੰਦਾ ਹੈ ਤੇ ਜਨਵਰੀ ਮਹੀਨੇ ਦੇ ਲਮਸਮ ਹੁੰਦਾ ਹੈ, ਤਾਂ ਸ਼ਾਇਦ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਆਪਾਂ ਪਹਿਲੋਂ ਥੋੜਾ ਜਿਹਾ ਐਡਵਾਂਸ ਕਰ ਲਈ ਗੱਲ।
ਐਡਵਾਂਸ ਆ ਜੀ, ਥੋੜਾ ਜਿਹਾ ਐਡਵਾਂਸ ਆ ਜੀ।
ਤਾਂ ਇੱਥੇ ਤੁਸੀਂ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਲੋਕ ਜਿਹੜੇ ਆਉਂਦੇ ਨੇ, ਜਿਹੜੇ ਪ੍ਰਵਾਸੀ ਪੰਛੀ ਆਉਂਦੇ ਨੇ ਇੱਥੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ, ਤਾਂ ਸੈਂਕੜੇ ਦੇ ਗਿਣਤੀ ਦੇ ਵਿੱਚ ਜਿਹੜੇ ਹੁੰਦੇ ਆ ਕਿਸਮਾਂ ਦੀਆਂ ਸੈਂਕੜੇ ਤਰ੍ਹਾਂ ਦੀਆਂ ਜਿਹੜੇ ਇੱਥੇ ਨਸਲਾਂ ਦੇ ਜਿਹੜੇ ਪੰਛੀ ਆਉਂਦੇ ਨੇ, ਤਾਂ ਛੋਟੇ ਛੋਟੇ ਬੱਚੇ ਵੀ ਇੱਥੇ ਇਸ ਜਗ੍ਹਾ ਤੇ ਆ ਕੇ ਜਿਹੜਾ ਆਪਣਾ ਪਿਕਨਿਕ ਵਗੈਰਾ ਕਰਦੇ ਨੇ।
ਹਾਂਜੀ
ਤਾਂ ਗੱਲਬਾਤ ਕਰ ਲੈਂਦੇ ਹਾਂ ਜੀ, ਛੋਟੇ ਛੋਟੇ ਬੱਚਿਆਂ ਨਾਲ ਤੁਸੀਂ ਗੱਲ ਕਰ ਰਹੇ ਸੀਗੇ, ਮੈਂ ਦੇਖ ਰਿਹਾ ਸੀ ਤੁਸੀਂ ਉੱਪਰ ਗੱਲ ਕਰਦੇ ਪਏ ਸੀ ਕੁਝ।
ਜੀ। ਅਸਲ ਵਿੱਚ ਗੁਰੂ ਸਾਹਿਬ ਧੰਨ ਧੰਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 10ਵੇਂ ਅੰਗ ਤੇ ਫਰਮਾਨ ਕਰਦੇ ਨੇ ਗੁਜਰੀ ਮਹੱਲੇ ਵਿੱਚ, ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚ ਲਗਭਗ ਹਰ ਜਿਹੜਾ ਸਿੱਖ ਹੈ, ਗੁਰਸਿੱਖ ਹੈ, ਜਦੋਂ ਪਾਠ ਕਰਦਾ ਹੈ ਸ਼ਾਮ ਨੂੰ, ਤਾਂ ਉਸ ਪਾਠ ਦੇ ਵਿੱਚ ਗੁਰੂ ਸਾਹਿਬ ਦਾ ਇੱਕ ਜਿਹੜਾ ਬਚਨ ਹੈ ਉਹਨਾਂ ਦੇ ਮੁਖਾਰਬਿੰਦ ਤੋਂ ਉਚਰੇ ਹੋਏ ਸ਼ਬਦਾਂ ਦੇ ਰਾਹੀਂ ਸਾਡੇ ਕੋਲ ਆਉਂਦਾ ਹੈ, ਉਹ ਊੜੈ ਊੜ ਆਵੈ ਸਹਿ ਕੋਸਾ ਤਿਸ ਪਾਛੈ ਬਚਰੈ ਛਰੀਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰੀਆ। ਉਹ ਇਹ ਹੈ ਕਿ ਇਹ ਸੈਂਕੜੇ ਕਿਲੋਮੀਟਰ ਦੀ ਉਡਾਰੀ ਭਰਦੀਆਂ ਨੇ, ਹਜ਼ਾਰਾਂ ਕਿਲੋਮੀਟਰ ਤੋਂ ਸਾਡੇ ਤੱਕ ਪਹੁੰਚਦੀਆਂ ਨੇ, ਉੱਡਦੀਆਂ ਆਉਂਦੀਆਂ ਨੇ। ਇੱਕ ਹੀ ਉਡਾਰੀ ਦੇ ਵਿੱਚ ਉੱਪਰਲੀ ਜਿਹੜੀ ਉੱਪਰਲੀਆਂ ਪੌਣਾਂ ਨੇ ਉਹਨਾਂ ਵਿੱਚ ਉੱਡਦੀਆਂ ਆਉਂਦੀਆਂ ਨੇ, ਤੇ ਇਹਨਾਂ ਦੀ ਇੱਕ ਹੀ ਉਡਾਰੀ ਸੈਂਕੜੇ ਕਿਲੋਮੀਟਰ ਦੀ ਹੁੰਦੀ ਹੈ, ਇਹ ਨਹੀਂ ਹੈਗਾ ਵੀ ਥੱਕਦੀਆਂ ਨੇ। ਤੇ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਹਨਾਂ ਪ੍ਰਵਾਸੀ ਪੰਛੀਆਂ ਦੀ, ਇਹਨਾਂ ਦੀ ਕੂੰਜਾਂ ਦੀ ਲੱਗਦੀ ਹੈ, ਜਿਨ੍ਹਾਂ ਬਾਰੇ ਭਾਈ ਵੀਰ ਸਿੰਘ ਕਹਿੰਦੇ ਨੇ ਕਿ ਮਿੱਠੇ ਤਾਂ ਲੱਗਦੇ ਮੈਨੂੰ ਫੁੱਲਾਂ ਦੇ ਹੁਲਾਰੇ, ਜਾਨ ਮੇਰੀ ਪਰ ਕੁਸਦੀ। ਇਹ ਜਿਹੜੀਆਂ ਕੂੰਜਾਂ ਨੇ ਇਹ ਆਉਂਦੀਆਂ ਨੇ, ਇਹ ਆਉਂਦੀਆਂ ਕੁਛ ਮਹੀਨਿਆਂ ਲਈ, ਇਹਨਾਂ ਨੇ ਵਾਪਸ ਮੁੜ ਜਾਣਾ, ਇਹ ਘਰ ਨਹੀਂ ਹੈਗਾ ਇਹਨਾਂ ਦਾ। ਅਸੀਂ ਵੀ ਕੂੰਜਾਂ ਵਰਗੇ ਹਾਂ, ਦੁਨੀਆ ਤੇ ਆਏ, ਦੁਨੀਆ ਸਾਡਾ ਘਰ ਨਹੀਂ ਹੈ, ਸਭ ਨੇ ਵਾਪਸ ਮੁੜਨਾ, ਹਨਾ ਜੀ।
ਬਿਲਕੁਲ ਬਿਲਕੁਲ।
ਇਹ ਪੰਛੀ ਵੀ ਵਾਪਸ ਮੁੜਦੇ ਨੇ, ਕੁਛ ਮਹੀਨੇ ਇੱਥੇ ਰਹਿੰਦੇ ਨੇ, ਇਹਨਾਂ ਵਾਪਸ ਮੁੜ ਜਾਣਾ। ਤੇ ਸਭ ਤੋਂ ਵੱਡੀ ਗੱਲ ਹੈ, ਇਹ ਛੋਟੇ ਛੋਟੇ ਬੱਚਿਆਂ ਨੂੰ ਪਿੱਛੇ ਛੱਡ ਕੇ ਆਉਂਦੀਆਂ ਨੇ। ਉਹ ਜਿਹੜੇ ਪਿੱਛੇ ਬੱਚੇ ਨੂੰ ਛੱਡ ਕੇ ਆਉਂਦੀਆਂ ਨੇ, ਉਹਨਾਂ ਨੂੰ ਚੋਗਾ ਖਵਾਉਣ ਵਾਲਾ ਕੋਈ ਨਹੀਂ ਹੁੰਦਾ। ਤੇ ਜਦੋਂ ਇਹ ਮਨ ਦੇ ਵਿੱਚ ਸੋਚਦੀਆਂ ਨੇ ਇੱਥੇ ਆਉਂਦੀਆਂ, ਆਪਣੇ ਬੱਚਿਆਂ ਬਾਰੇ ਚੇਤੇ ਕਰਦੀਆਂ ਨੇ। ਜਿਸ ਤਰ੍ਹਾਂ ਅਸੀਂ ਰੱਬ ਨੂੰ ਚੇਤੇ ਕਰਦੇ ਹਾਂ, ਆਪਣੇ ਬੱਚਿਆਂ ਨੂੰ ਚੇਤੇ ਕਰਦੀਆਂ ਨੇ। ਤੇ ਰੱਬ ਆਪਾਂ ਕਹਿੰਦੇ ਹਾਂ ਕਿ ਪੱਥਰ ਦੇ ਵਿੱਚ ਕੀੜੇ ਨੂੰ ਵੀ ਰਿਜ਼ਕ ਦਿੰਦਾ ਆ।
ਬਿਲਕੁਲ ਸਹੀ ਗੱਲ ਹੈ।
ਤੇ ਇਹਨਾਂ ਦੇ ਆਲਣਿਆਂ ਦੇ ਵਿੱਚ ਉਹਨਾਂ ਨਿੱਕੇ ਨਿੱਕੇ ਪੰਛੀਆਂ ਨੂੰ, ਉਹਨਾਂ ਬੋਟਾਂ ਨੂੰ ਪਰਮਾਤਮਾ ਆਪ ਹੀ ਰਿਜ਼ਕ ਦਿੰਦਾ। ਇਹਨਾਂ ਦੇ ਸਿਮਰਨ ਮਾਤਰ ਦੇ ਨਾਲ ਹੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੂੰ ਰਿਜ਼ਕ ਮਿਲਦਾ। ਤੇ ਉਹ ਬੱਚੇ ਜਿਹੜੇ ਨੇ ਆਪਣੇ ਆਲਣਿਆਂ ਦੇ ਵਿੱਚ ਜਦੋਂ ਉਦਾਂ ਹੀ ਜਵਾਨ ਹੁੰਦੇ ਨੇ ਤੇ ਉਡਾਰ ਹੁੰਦੇ ਨੇ, ਤੇ ਵੱਡੀ ਗੱਲ ਇਹ ਜਦੋਂ ਵਾਪਸ ਮੁੜਦੀਆਂ ਨੇ ਨਾ, ਇਹ ਆਪਣੇ ਹੀ ਆਲਣਿਆਂ ਵਿੱਚ ਜਾਂਦੀਆਂ ਨੇ। ਤੇ ਮੈਂ ਜਿਹੜੀ ਬੱਚਿਆਂ ਨੂੰ ਇਹ ਗੱਲ ਦੱਸ ਰਿਹਾ ਸੀ ਵੀ ਹਜ਼ਾਰਾਂ ਕਿਲੋਮੀਟਰ ਤੋਂ ਆਉਂਦੀਆਂ ਨੇ ਇਹ, ਕੁਝ ਮਹੀਨੇ ਇੱਥੇ ਰਹਿੰਦੀਆਂ ਨੇ ਨਾ, ਵਾਪਸ ਮੁੜਨਾ, ਕੋਈ ਰੋਡ ਮੈਪ ਨਹੀਂ, ਕੋਈ ਗੂਗਲ ਮੈਪ ਨਹੀਂ।
ਬਿਲਕੁਲ। ਨਹੀਂ ਹੈਗਾ, ਬਿਲਕੁਲ ਜੀ।
ਹਨਾ, ਇਹਨਾਂ ਨੇ ਕੋਈ ਨਕਸ਼ਾ ਨਹੀਂ, ਇਹਨਾਂ ਕੋਲ ਕੋਈ ਸਾਧਨ ਨਹੀਂ, ਪਰ ਇਹਨਾਂ ਨੇ ਜਦੋਂ ਵਾਪਸ ਮੁੜਨਾ ਆਪਣੇ ਹੀ ਆਲਣੇ ਜਾਣਾ, ਆਪਣੇ ਹੀ ਬੱਚਿਆਂ ਕੋਲ ਜਾਣਾ। ਰੱਬ ਨੇ ਇੱਕ ਵਿਧਾਨ ਬਣਾਇਆ, ਰੱਬ ਨੇ ਇਹਨਾਂ ਦਾ ਆਉਣਾ ਜਾਣਾ ਸਾਨੂੰ ਸੋਚਣ ਵਾਸਤੇ ਮਜਬੂਰ ਕਰਦਾ ਆ। ਅਸੀਂ ਇੱਥੇ ਰਹੀਏ, ਜਿੱਦਾਂ ਇਹਨਾਂ ਦੇ ਲਈ ਇਹ ਜਿਹੜਾ ਕੁਦਰਤੀ ਵਾਤਾਵਰਣ ਹੈ ਨਾ, ਇਹ ਚੌਗਿਰਦਾ, ਇਹ ਬੜਾ ਖੂਬਸੂਰਤ ਬਣਿਆ ਹੋਇਆ। ਸਾਡੇ ਵਾਸਤੇ ਵੀ ਪਰਮਾਤਮਾ ਨੇ ਜਿਹੜੀ ਧਰਤੀ ਬਣਾਈ ਹੈ, ਅਸੀਂ ਇਹਨੂੰ ਵੀ ਹਰਾ ਭਰਾ, ਇਹਨੂੰ ਚੌਗਿਰਦੇ ਨੂੰ ਸੋਹਣਾ ਬਣਾ ਕੇ ਰੱਖੀਏ। ਕੂੰਜਾਂ ਵਰਗੇ ਅਸੀਂ ਆ, ਅਸੀਂ ਵੀ ਧਰਤੀ ਤੇ ਆਏ ਆ, ਦੁਨੀਆ ਤੇ ਆਏ ਆ, ਆ ਕੇ ਕੁਝ ਦੇ ਕੇ ਜਾਈਏ, ਗੰਦ ਨਾ ਖਿਲਾਰੀਏ, ਵਾਤਾਵਰਣ ਨੂੰ ਸੋਹਣਾ ਬਣਾਈਏ।
ਬਿਲਕੁਲ। ਤਾਂ ਇੱਥੇ ਜਿਹੜੇ ਸੈਲਾਨੀ ਆਉਂਦੇ ਨੇ ਜਾਂ ਫਿਰ ਜਿਹੜਾ ਇੱਥੇ ਤੱਕ ਨਹੀਂ ਪਹੁੰਚੇ ਹਾਲੇ ਤੱਕ ਸਾਡੀ ਵੀਡੀਓ ਰਾਹੀਂ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਮੈਂ ਤਾਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਜਿਹੜੇ ਵੈਟਲੈਂਡ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਵੈਟਲੈਂਡ ਹੈ ਇਹ। ਤੇ ਇੱਥੇ ਜਿਹੜੇ ਪੰਛੀ ਨੇ, ਇਹਨਾਂ ਦੀ ਗਿਣਤੀ ਜਨਵਰੀ ਫਰਵਰੀ ਦੇ ਵਿੱਚ ਬਹੁਤ ਵੱਡੀ ਗਿਣਤੀ ਹੋਣੀ ਹੈ। ਤੇ ਅਸੀਂ ਆਪਣੇ ਕੰਮਾਂ ਕਾਰਾਂ ਚੋਂ ਵਕਤ ਨਹੀਂ ਕੱਢਦੇ, ਤੇ ਜੇ ਅਸੀਂ ਸਮਾਂ ਕੱਢ ਕੇ ਕੁਝ ਕੁਦਰਤ ਦੀਆਂ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਰੰਗੀਨ ਫਿਜ਼ਾਵਾਂ ਜਿਹੜੇ ਨੇ, ਤਾਂ ਵਾਤਾਵਰਣ ਜਿਹੜੇ ਨੇ ਉਹ ਜਾਂ ਉਹਨਾਂ ਦੇ ਸੋਹਣੇ ਜਿਹੜੇ ਇਹ ਦ੍ਰਿਸ਼ ਨੇ, ਇਹ ਵੇਖ ਸਕੀਏ, ਮੈਨੂੰ ਨਾ ਜ਼ਿੰਦਗੀ ਬਿਹਤਰ ਹੋ ਜਾਂਦੀ ਹੈ। ਅਸੀਂ ਆਪਣੇ ਉਸ ਜਿਹੜਾ ਵਿਸ਼ੀਅਸ ਸਰਕਲ, ਜਿਹੜਾ ਚੱਕਰ ਆ ਸਾਡਾ, ਇੱਕ ਗੇੜ ਆ ਜਿਹਨੂੰ ਕੋਹਲੂ ਦਾ ਗੇੜ ਕਹਿੰਦੇ ਆ, ਉਹਦੇ ਵਿੱਚ ਆਪਾਂ ਸਾਰੀ ਉਮਰ ਹੀ ਰਹਿਣਾ।
ਜੀ।
ਪਰ ਕਿਤੇ ਨਾ ਕਿਤੇ ਅਸੀਂ ਆਪਣੇ ਕੁਦਰਤ ਦੇ ਚੌਗਿਰਦੇ ਦੇ ਵਿੱਚ ਆਈਏ, ਅਸੀਂ ਇਹਨਾਂ ਦੇ ਨੇੜੇ ਆ ਕੇ ਵੇਖੀਏ। ਹਾਂ, ਇੱਥੇ ਜਦੋਂ ਨੇੜੇ ਆਈਏ, ਪਰ ਇੱਥੇ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖੀਏ ਕਿ ਇਹਨਾਂ ਨੂੰ ਪਰੇਸ਼ਾਨ ਨਾ ਕਰੀਏ। ਸਿਰਫ ਇਹਨਾਂ ਦੀ ਆਮਦ ਤੇ ਇਹਨਾਂ ਨੂੰ ਜੀ ਆਇਆਂ ਕਹੀਏ, ਇਹਨਾਂ ਨੂੰ ਸਵਾਗਤ ਕਹੀਏ, ਇਹਨਾਂ ਨੂੰ ਸਵਾਗਤ ਕਹੀਏ। ਤੇ ਇਸ ਤਰ੍ਹਾਂ ਹੀ ਇਹਨਾਂ ਨੇ ਕੁਝ ਮਹੀਨੇ ਬਾਅਦ ਰਵਾਨਗੀ ਲੈਣੀ ਹੈ। ਤੁਸੀਂ ਆਪਣੇ ਟਾਈਮ ਜਿਹੜਾ ਵਾ ਉਹ ਕੱਢੋ, ਆਪਣਾ ਸਮਾਂ ਕੱਢੋ, ਇੱਥੇ ਆਓ, ਕੁਦਰਤ ਦੇ ਨੇੜੇ ਹੋ ਕੇ ਵਿਚਰੋ। ਪਰਮਾਤਮਾ ਕੁਦਰਤ ਦੇ ਵਿੱਚ ਵਸਦਾ ਤੇ ਤੁਹਾਨੂੰ ਆਪ ਜਿਹੜਾ ਉਹ ਖੁਸ਼ੀ ਹੋਏਗੀ। ਮੈਨੂੰ ਖੁਸ਼ੀ ਹੁੰਦੀ ਹੈ, ਮੈਂ ਬਾਰ-ਬਾਰ ਆਉਂਦਾ।
ਬਿਲਕੁਲ ਜੀ। ਤਾਂ ਇਹ ਸਰਦਾਰ ਸਾਹਿਬ ਜਿਹੜੇ ਆਏ ਸੀ ਤੇ ਬੱਚਿਆਂ ਨੂੰ ਲੈ ਕੇ, ਤਾਂ ਬੱਚਿਆਂ ਨਾਲ ਗੱਲਬਾਤ ਕਰਦੇ ਪਏ ਸੀ। ਅਸੀਂ ਦੇਖਿਆ ਸੀ ਟਾਵਰ ਦੇ ਉੱਪਰ ਕੁਝ ਗੱਲ ਕਰ ਰਹੇ ਸੀ, ਤਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਹੋਰ।